சார் ਇਹ ਵਾਦ ਲੈ ਕੇ ਆਵਣੋ ਕਿੰਨੇ ਦਾ ਗੁੱਲਾ ਦਿੰਦੇ ਤਾਂ ਤੇ ਪਤਾ ਨਹੀਂ ਕਿ ਔਨਲਾਈਨ ਡਾਕਟਰਾਂ ਕੋਲ ਜਿੰਨੇ ਲਗਾਉਣਗੇ ਸਾਤ ਅੱਠ ਗੰਨੇ 10 ਲੱਗਣਗੇ ਜਿੰਨੇ ਲੱਗਣਗੇ ਸਾਡੀ ਇਹ ਮੇਨ ਹਾਈਵੇ ਤੇ ਲੱਗਦੇ ਹਾਂਜੀ ਮੇਨ ਹਾਈਵੇ ਤੇ ਕੀ ਕਹਿਣਾ ਚਾਹੁੰਦੇ ਤੇਰੇ ਲੋੜ ਨੂੰ ਕਹਣਾ ਡੋਰ ਨੂੰ ਮਗਾ ਦਾ ਵੇਚਣ ਵਾਲਿਆਂ ਨੂੰ ਪਹਿਲਾਂ ਫੜਨਾ ਜਿਹੜਾ ਜਿਹੜਾ ਵੇਚਦੇ ਆ ਜੀ ਪਤੰਗਾ ਵਾਲਿਆਂ ਨੂੰ ਤਾਂ ਬਾਅਦ ਛੋੜੋ ਕਰਾ ਜਿਹੜੇ ਵੇਚਦੇ ਆ ਦੁਕਾਨਾਂ ਤੇ ਇਹਨਾਂ ਨੂੰ ਫੜਨਾ ਚਾਹੀਦਾ ਇਹ ਤੁਸੀ ਪੱਲੇ ਦੀ ਹੋਊਂਗੇ ਕੱਲਾ ਹੀ ਸੀਗਾ ਜੀ ਦਾ ਜਨਨ ਬਾਦੀ ਕੇ ਗਰਨਾ ਵਧ ਹੋਏਗੀ ਇਹਦਾ ਗਿਆ ਤਾਂ ਮੈਂ ਤਾਂ ਜਾਨੂ ਗਿਆ ਸੀਗਾ ਕਿ ਤੁਹਾਨੂੰ ਚਿਕ ਕਰਤਾ ਕਰਨਾ ਨਵਰਤਾਵਾਂ ਫੋਨ ਆਉਂਦੇ ਨੇ ਮੇਰਾ ਨਾਮ ਗੋਪੀ ਸਿੰਘ ਹੈ ਜੀ ਕੀ ਜਿਹੜੀ ਘਟਨਾ ਹੋਈ ਕਿ ਇਸ ਤਰ੍ਹਾਂ ਇਹ ਚਹਿਲਾ ਪਿੰਡ ਮੈਂ ਖੜਾ ਸੀਗਾ ਤੇ ਮਾੜਾ ਗਾਹਾਂ ਤੋਂ ਚਹਿਲਾ ਤੋਂ ਆ ਰਹੇ ਸੀਗੇ ਇਹਨਾਂ ਦਾ ਚਹਿਲਾ ਨਾਲ ਰੋੜ ਨਾਲ ਗਾਲਾ ਵੱਡਿਆ ਗਿਆ ਸੀਗਾ ਤੇ ਮੈਂ ਸਰਕਾਰੀ ਹਸਪਤਾਲ ਲਿਆ ਕੇ ਇਹਨਾਂ ਨੂੰ ਦਾਖਲ ਕਰਾਤਾ ਤੇ ਸੱਟ ਵੀ ਬਹੁਤ ਜ਼ਿਆਦਾ ਲੱਗੀ ਇਹਨਾਂ ਦੇ ਤੇ ਮੋਟਰਸਾਈਕਲ ਵੀ ਇਹਨਾਂ ਕੋਲ ਚਲਾ ਰਹੇ ਸੀ ਸਾਰਾ ਖੂਨ ਨਾਲ ਕੋਟ ਭਰ ਗਿਆ ਇਹਨਾਂ ਦਾ ਕਿੰਨੀ ਕੇਸ ਹੈ ਏਜ ਹੋਊਗੀ 50 60 ਸਾਲ ਦੀ ਇਹਨਾਂ ਦੀ ਜੀ ਕਿੰਨੀ ਕਿ ਜਿਹੜੀ ਹੈ ਸੱਟ ਲੱਗੀ ਕਿੰਨੀ 60 ਇੱਥੋਂ ਤੋਂ ਲੈ ਕੇ ਗਲੇ ਤੱਕਰ ਜਾਨੀ ਕਿ ਬੋਲੇ ਤੱਕਰ ਭਟਿਆ ਗਿਆ ਇਹਨਾਂ ਦੇ ਘੜ ਤੋਂ ਘਟ 20 25 ਟਾਂਕੇ ਦਾ ਆਰਾਮ ਨਾਲ ਲੱਗਣਾ ਹੈ ਜੀ ਇਹਨਾਂ ਦੇ ਹਾਂਜੀ ਹਸਪਤਾਲ ਦਾ ਕੀ ਕਹਿਣਾ ਉਹ ਮੈਨੂੰ ਪੁੱਛ ਰਹੇ ਸੀਗੇ ਵੀ ਤੁਸੀਂ ਕਿੱਥੋਂ ਆਏ ਮੈਂ ਕਿਹਾ ਮੈਂ ਚਹਲਾ ਤੋਂ ਆਇਆ ਨਾਂ ਲੈ ਕੇ ਆਇਆ ਜੀ ਇਹਨਾਂ ਨੂੰ ਤੇ ਘੜ ਤੋਂ ਘਟ 20 25 ਟਾਂਕਿਆਂ ਦਾ ਕੇਸ ਹੈ ਜੀ ਕਿੰਨੇ ਕ ਵੱਜ ਦੀ ਘਟਨਾ ਹੈ ਇਹ ਇਹ ਹੁਣੇ 10 ਮਿੰਟ ਪਹਿਲਾਂ ਦੀ ਘਟਨਾ ਜੀ ਇਹ 10 ਮਿੰਟ ਪਹਿਲਾਂ ਖੜੇ ਸੀਗੇ ਮੈਂ ਜਾਨਵਰ ਛੱਡੇ ਹੋਏ ਸੀਗੇ ਬਾਹਰ ਮੁਰਗੇ ਉਹ ਤਾਂ ਮੈਂ ਇਹਨਾਂ ਨੂੰ ਲੈ ਕੇ ਆਇਆ। ਇਹਨਾਂ ਦੇ ਘਰ ਦੇਆਂ ਨੂੰ ਤੁਸੀਂ ਇਤਲਾ ਕਰਤੀ? ਨਹੀਂ ਘਰ ਦੇਆਂ ਨੂੰ ਨਹੀਂ ਇਹਨਾਂ ਨੂੰ ਦੱਸਿਆ। ਨਹੀਂ ਪਤਾ ਨਹੀਂ ਕੋਈ। ਡਾਕਟਰ ਸਾਹਿਬ ਅੱਜ ਜੀ ਵੀ ਬਸੰਤ ਪੱਜਮੀ ਆ ਚੈਲਾ ਡੋਰੂ ਲੈ ਕੇ ਕੇਸ ਆਇਆ ਨੇ। ਸਰ ਉਹ ਨਹੀਂ ਰੀਸੈਂਟਲੀ ਆਇਆ। ਬਤਨਾਂ ਨਾਮ ਗੁਪਤ ਸਿੰਘ ਹੈ। ਸੱਲੋ ਕੋ ਗੱਜਨ ਸਿੰਘ। ਇਹ ਮਰਿੰਡੇ ਦੇ ਕੋਲ ਪਿੰਡ ਹੈਗਾ ਅ ਟੋਲਾ ਬਾਜਰਾ। ਇਹ ਉੱਧਰ ਦੇ ਹੈਗੇ ਆ। ਠੀਕ। ਇਹ ਭਾਈ ਸਾਹਿਬ ਮਰਿੰਡੇ ਤੋਂ ਲੁਧਿਆਣੇ ਜਾ ਰਹੇ ਸੀਗੇ। ਤੇ ਵਾਪਸੀ ਵੇਲੇ ਚੈਲਾ ਦੇ ਕੋਲ ਡੋਰ ਨਾਲ ਲਗੀ ਹੈ ਕਿੰਨਾ ਕੀ ਜ਼ਰੂਰ ਹੈ ਜਿੰਨੀ ਸਬਸੇ ਕਾਫੀ ਡੀਪ ਸੀਗੀ ਸਟਿਚ ਲਗਾ ਲਏ ਬਾਕੀ ਅੰਡਰ ਅਬਜ਼ਰਵੇਸ਼ਨ ਹੈ ਉਹ ਕਿੱਥੇ ਕਿੱਥੇ ਚੀਜ਼ ਆ ਰਹੀ ਤੇ ਜਿਹੜਾ ਨਖਤੂ ਲੈ ਕੇ ਗਲਤ ਪੂਰਾ ਇੱਕ ਕੱਟ ਸੀਗਾ ਕਿੰਨੇ ਡਾਂਕੇ ਲੱਗੇ ਨੇ ਸਰ ਤਕਰੀਬਨ 40 ਤੋਂ 40 ਟਾਂਕ ਕੋਈ ਖਤਰਾ ਨਹੀਂ ਜੀ ਅਹਲੇ ਅਬਜ਼ਰਵੇਸ਼ਨ ਚ ਆਪਾਂ ਰਕਿਆ ਨਹੀਂ ਸਾਡੇ ਜਦ ਤੱਕ ਰਿਪੋਰਟ ਨਹੀਂ ਹੁੰਦੀ ਕਿੰਨੀ ਕੋਮਰ ਹੈ ਸਰ 43 ਈਅਰ ਹੈ ਕੱਲ੍ਹ ਸੀਗਾ ਬਾਈ ਕਿਤੇ ਜਾਂਦੂ ਕੱਲ੍ਹ ਸੀਗਾ ਤੂੰ ਦੱਸਿਆ ਵਾ ਕਿ ਕਿੱਥੇ ਰੁਆ ਸੀ ਇਹਦਾ ਉਹ ਤੁਹਾਨੂੰ ਪਤਾ ਹੀ ਨਹੀਂ ਹੈਗਾ ਉਹਨਾਂ ਨੂੰ ਕੋਈ ਲੈ ਕੇ ਆਇਆ ਤੇ ਹੋਰ ਵੀ ਕਿਹ ਇਸ ਆਏ ਨੇ ਤੇ ਮਤਲਬ ਆਏ ਸੀਗੇ ਪਰ ਛੋਟੇ-ਮੋਟੇ ਸੀ ਪਰ ਇਹ ਜਿਆਦਾ ਮੇਜਰ ਸੀ ਕੀ ਇਹ ਇੱਥੇ ਰੂਗਾ ਜਾਂ ਉਹ ਸ਼ਿਫਟ ਕੀਤਾ ਇਹਨੂੰ ਤੇ ਹਲੇ ਤਾਂ ਆਬਜ਼ਰਵੇਸ਼ਨ 'ਚ ਰੱਖਿਆ ਜਿੱਦ ਤੱਕ ਠੀਕ ਰਹੇ ਫਿਰ ਇੱਥੇ ਰੱਖਾਂਗੇ ਤਾਂ ਫਿਰ ਇਹਨਾਂ ਦਾ ਰੈਪੋਰਟ